ਪਹਿਲਾ ਸੂਆ ਸੂਣ ਵਾਲੀ ਗਾਂ ਹੈਗੀ, ਸੱਤ ਅੱਠ ਦਿਨ ਹਜੇ ਬਾਕੀ ਹੈ। ਚੰਗੇ ਦੁੱਧ ਦੀ ਜੇ ਗੱਲ ਕਰੀਏ ਕਪੈਸਿਟੀ ਰਹੂਗੀ।
ਹੌਲੀ ਹੌਲੀ ਜਮਾ ਸਲੋ ਉਤਰ।
ਆਰਡਰ ਕਿਸੇ ਨੇ ਕਹਿੰਦੇ ਸਿੱਧਾ ਵੀ ਮੰਗਾਉਣੀ ਆ ਨਾ ਆਨਲਾਈਨ, ਤੇ ਅਸੀਂ ਜ਼ਿੰਮੇਵਾਰੀ ਆਪਦੀ ਤੇ ਚੈੱਕ ਕਰ ਸਕਦੇ ਹੋ। ਕੰਨਾਂ ਕੁੰਨਾਂ ਦੀ ਵੀ ਛੋਟੀ ਹੈ, ਮੂੰਹ ਮੱਥੇ ਦੀ ਵੀ ਬਹੁਤ ਜ਼ਿਆਦਾ।
ਠੰਡੀ ਸੀਲ ਇੰਨੀ। ਹਾਂ,
ਠੀਕ ਹੈ ਗੱਲ ਤੇਰੀ। ਲੈ ਵੀ ਦੋਸਤੋ ਤੁਸੀਂ ਦੇਖ ਲਓ ਹਨਾ, ਮੂੰਹ ਮੱਥੇ ਦੀ ਦੇਖ ਲਓ, ਕੰਨਾਂ ਕੁੰਨਾਂ ਦੀ।
ਹਲੇ ਦੋ ਦੰਦ ਦਾ ਮੂੰਹੋਂ ਵੱਡੇ ਵੀਰ।
ਦੋ ਦੰਦ ਹੈ?
ਹਾਂਜੀ ਬਾਈ, ਦੋ ਦੰਦ।
ਠੀਕ ਹੈ, ਕੰਨਾਂ ਰਹੂਗਾ।
ਇਹ ਵੱਛੀ ਸੱਠ ਹਜ਼ਾਰ ਦੀ ਦੇ ਦੇਂਗੇ ਵੱਡੇ ਵੀਰ।
ਸੱਠ ਜਾਂਦਾ ਬੱਬੂ।
ਮਹਾਰਾਸ਼ਟਰ ਜਾਂਦਾ ਜੀ, ਗੁਜਰਾਤ ਜਾਂਦਾ ਬਾਈ ਜੀ।
ਅੱਛਾ, ਗੁਜਰਾਤ ਦੇ ਵਿੱਚ ਵੀ ਜਾਂਦਾ।
ਹਾਂਜੀ ਹਾਂ ਹਾਂਜੀ ਬਾਈ ਜੀ।
ਠੀਕ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਤੁਹਾਡਾ ਸਵਾਗਤ ਕਰਦਾ ਦੋਸਤੋ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਅੱਜ ਦੋਸਤੋ ਆਪਾਂ ਪਹੁੰਚੇ ਹੋਏ ਆ ਤਖਤਮੱਲ, ਹਰਿਆਣੇ ਦੇ ਵਿੱਚ ਪਿੰਡ ਰਹਿ ਜਾਂਦਾ ਦੋਸਤੋ। ਆਪਾਂ ਪ੍ਰੋਪਰ ਜਾਣਕਾਰੀ ਬਾਈਆਂ ਤੋਂ ਲੈ ਕੇ ਦੇਵਾਂਗੇ। ਇੱਥੇ ਅੱਜ ਵਿਕਰੀ ਵਾਸਤੇ ਜਿਹੜੇ ਹੈਗੇ ਆ ਅੱਠ ਨਾਗ ਪ੍ਰੋਪਰ ਡਿਟੇਲ ਨਾਲ ਹੋਣਗੇ ਤੇ ਦੋ ਗਾਵਾਂ ਹੋਰ ਵੀ ਨੇ। ਬਾਕੀ ਇਕੱਲੇ ਇਕੱਲੇ ਨਾਗ ਦੀ ਆਪਾਂ ਜਿਹੜੀ ਜਾਣਕਾਰੀ ਲੈ ਕੇ ਦੇਵਾਂਗੇ। ਇੱਕ ਇੱਧਰ ਜਰਸੀ ਤੁਸੀਂ ਇਹ ਵੀ ਦੇਖ ਸਕਦੇ ਹੋ, ਸੂਣ ਵਾਲੀ ਗਾਂ, ਇਹ ਵੀ ਵਿਕਾਊ ਆ ਦੋਸਤੋ। ਤੇ ਆਜੋ ਆਪਾਂ ਬਾਈਆਂ ਨਾਲ ਕਰਾਂਗੇ ਗੱਲਬਾਤ ਤੁਹਾਡੀ ਤੇ ਪੂਰੀ ਜਾਣਕਾਰੀ ਆਪਾਂ ਲੈ ਕੇ ਦਿੰਨੇ ਆ ਇਕੱਲੇ ਇਕੱਲੇ ਨਗ ਦੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਜੀ ਪਹਿਲਾਂ ਤਾਂ ਆਪਣਾ ਐਡਰੈਸ, ਪ੍ਰੋਪਰ ਐਡਰੈਸ ਦੱਸ ਦਿਓ ਤੇ ਨਾਮ ਦੱਸ ਦਿਓ।
ਨਾਮ ਮੇਰਾ ਬੱਬੂ ਹੈ ਬਾਈ ਜੀ, ਪਿੰਡ ਤਖਤਮੱਲ ਹੈ, ਤਹਿਸੀਲ ਕਾਲਾਂਵਾਲੀ, ਜ਼ਿਲ੍ਹਾ ਸਰਸਾ ਜੀ।
ਠੀਕ ਹੈ ਵੀਰੇ।
ਹਾਂਜੀ ਵੀਰੇ, ਡੱਬਵਾਲੀ ਤੋਂ ਤੀਹ ਕਿਲੋਮੀਟਰ ਦੂਰ ਪੈ ਜਾਂਦਾ ਆਪਣਾ ਪਿੰਡ ਜੀ।
ਤੇ ਡੱਬਵਾਲੀ ਮੰਡੀ ਤੋਂ ਹਨਾ, ਤੇ ਕਾਲੇ ਤੋਂ ਪੰਜ ਕਿਲੋਮੀਟਰ, ਤਿੰਨ ਕਿਲੋਮੀਟਰ।
ਹਾਂਜੀ ਬਾਈ ਜੀ। ਹਾਂਜੀ, ਕਾਲੇ ਤੋਂ ਤਿੰਨ ਕਿਲੋਮੀਟਰ ਦੂਰ ਹੈ ਬਾਈ ਜੀ। ਹਾਂਜੀ ਹਾਂਜੀ ਸਰ।
ਠੀਕ ਆ ਬਾਈ। ਤੇ ਬੱਬੂ ਬਾਈ ਤੇ ਨਾਮ ਬਾਈ ਪ੍ਰਦੀਪ ਵੀ ਖੜਾ ਹਨਾ, ਤੇ ਤੁਹਾਡਾ ਦੋਨਾਂ ਦਾ ਸਾਂਝਾ ਜਿਹਾ ਕੰਮ ਆ।
ਹਾਂਜੀ ਬਾਈ ਜੀ। ਹਾਂਜੀ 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 ਵੀਰੇ, ਪਾਰਟਨਰਸ਼ਿਪ ਹੈ ਜੀ।
ਠੀਕ ਹੈ ਠੀਕ ਹੈ। ਤੇ ਬੱਬੂ ਬਾਈ ਅੱਜ ਵਾਲੀ ਜੇ ਗੱਲ ਕਰੀਏ, ਆਪਣੇ ਕੋਲੇ ਅੱਠ ਗਾਵਾਂ ਪ੍ਰੋਪਰ ਡਿਟੇਲ ਨਾਲ ਹੋਣਗੀਆਂ ਹਨਾ, ਤੇ ਦੋ ਗਾਵਾਂ ਜਿਹੜੀਆਂ ਸੂਈਆਂ ਸਵਾਈਆਂ ਅੰਦਰ ਖੜੀਆਂ ਨੇ।
ਹਾਂਜੀ ਬਾਈ ਜੀ। ਹਾਂਜੀ ਹਾਂਜੀ, ਉਹ ਅੰਦਰ। ਹਾਂਜੀ ਹਾਂਜੀ
ਠੀਕ ਹੈ। ਤੇ ਬੱਬੂ ਬਾਈ ਇੱਧਰ ਆ ਜਾਓ ਕਰ, ਆਪਾਂ ਪਹਿਲੀ ਗਾਂ ਇੱਧਰ ਜਿਹੜੀ ਸਾਹਮਣੇ ਖੜੀ ਹੈ ਹਨਾ, ਕਾਲੇ ਚਿੱਟੇ ਰੰਗ ਦੇ ਵਿੱਚ, ਤੇ ਇਹਦੀ ਪ੍ਰੋਪਰ ਡਿਟੇਲ ਕੀ ਹੈ ਬਾਈ ਇਹ ਦੱਸ।
ਹਾਂਜੀ ਵੀਰੇ। ਹਾਂਜੀ ਹਾਂਜੀ ਵੀਰੇ, ਇਹ ਪਹਿਲਾ ਸੂਆ ਵੱਡੇ ਵੀਰ, ਦੋ ਦੰਦ ਦਾ ਮੂੰਹ।
ਪਹਿਲਾ ਸੂਆ।
ਹਾਂਜੀ, ਪਹਿਲਾ ਸੂਆ ਸੂਗੀ, ਹਲੇ ਸੱਤ ਦਿਨ ਬਾਕੀ ਇਹਦੇ ਜੀ।
ਤੇ ਬੱਬੂ ਕੈ ਦੰਦ ਦੱਸਿਆ ਤੂੰ?
ਇਹ ਦੋ ਦੰਦ ਦਾ ਵੀਰ ਜੀ।
ਦੋ ਦੰਦ।
ਹਾਂਜੀ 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 ਵੀਰੇ, ਹਫ਼ਤਾ ਦਾ ਖੁੱਲੇ ਲੈ ਜੂਗੀ।
ਠੀਕ ਹੈ। ਦਿਨ ਲੈ ਜੂ ਸੱਤ ਅੱਠ? ਠੀਕ ਹੈ, ਹਫਤਾ ਦੋਸਤੋ ਲੈ ਜੂਗੀ ਖੁੱਲਾ। ਤੇ ਕਿੰਨਾ ਕੁ ਦੁੱਧ ਪਾ ਦੂਗੀ ਬੱਬੂ ਬਾਈ?
ਦੁੱਧ ਬਾਈ ਜੀ ਤੀਹ ਪਲੱਸ ਦੇਊਗੀ ਜੀ।
ਤੀਹ ਪਲੱਸ ਦੇਊਗੀ ਆਰਾਮ ਨਾਲ।
ਹਾਂਜੀ ਹਾਂਜੀ ਵੀਰੇ, ਖੁੱਲਾ ਆਰਾਮ ਨਾਲ।
ਠੀਕ ਹੈ, ਉਹ ਜਾਤ ਪਾਤ ਤੋਂ ਬਹੁਤ ਚੰਗੀ ਹੈ ਹਨਾ।
ਫਾਰਮ ਦੀ ਬੱਚੀ ਹੈ ਬਾਈ ਜੀ। ਹਾਂਜੀ ਹਾਂਜੀ ਹਾਂ,
ਤੇ ਆਜੋ ਵੀ ਦੋਸਤੋ ਬਾਈ ਖੋਲੀ ਪ੍ਰਦੀਪ ਕਹਿੰਦਾ ਤੋੜ ਕੇ ਦਿਖਾ ਦਈਏ ਆਪਾਂ। ਲੈ ਵੀ ਮਿੱਤਰੋ ਤੁਸੀਂ ਗਾਂ ਦੇਖ ਲਓ ਹਨਾ, ਜਿਹੜੀ ਹੈਗੀ ਐਚ ਐਫ ਦੇ ਵਿੱਚ, ਪਹਿਲਾ ਸੂਆ ਸੂਣ ਵਾਲੀ ਗਾਂ ਹੈਗੀ, ਸੱਤ ਅੱਠ ਦਿਨ ਹਜੇ ਬਾਕੀ ਹੈ। ਚੰਗੇ ਦੁੱਧ ਦੀ ਜੇ ਗੱਲ ਕਰੀਏ ਕਪੈਸਿਟੀ ਰਹੂਗੀ।
ਹੌਲੀ ਹੌਲੀ ਜਮਾ ਸਲੋ ਉਤਰ।
ਅਡਰ ਕੁਆਲੀ ਕੁਆਲਿਟੀ ਤੁਸੀਂ ਚੈੱਕ ਕਰ ਲਓ, ਥਣਾ ਥੁਣਾ ਦੀ ਹਜੇ ਬਹੁਤ ਸਾਫ਼ ਬਹਿੜ ਹੈਗੀ। ਬਾਕੀ ਕੱਦ ਕਾਠ ਦੀ ਵੀ ਬਹੁਤ ਚੰਗੀ ਹੈ। ਬਾਕੀ ਆਜੋ ਤੇ ਬੱਬੂ ਬਾਈ ਇੱਧਰ। ਤੇ ਬੱਬੂ ਬਾਈ ਜੇ ਆਪਾਂ ਇਹਦੀ ਰੇਟ ਦੀ ਗੱਲ ਕਰੀਏ ਹਨਾ,
ਇਹਦਾ ਰੇਟ ਵੀਰ ਜੀ ਇੱਕ ਲੱਖ ਪੰਜ ਹਜ਼ਾਰ ਰੁਪਇਆ ਜੀ।
ਇੱਕ ਲੱਖ ਪੰਜ ਹਜ਼ਾਰ।
ਹਾਂਜੀ ਬਾਈ ਜੀ। ਹਾਂਜੀ ਹਾਂਜੀ ਵੀਰੇ, ਕਰ ਦਿਆਂਗੇ ਵੱਡੇ ਵੀਰ, ਜੇ ਕੋਈ ਆਊ ਤਾਂ ਜ਼ਰੂਰ ਕਰਾਂਗੇ।
ਤੇ ਕੋਈ ਇਹਦੇ ਚ ਛੋਟ ਛੱਪਾ? ਠੀਕ ਹੈ। ਤੇ ਹਾਂ, ਤੇ ਤੀਹ ਕੁ ਲੀਟਰ ਦੁੱਧ ਦੀ ਤੁਸੀਂ।
ਖੁੱਲਾ ਬਾਈ ਜੀ, ਖੁੱਲਾ ਜਮਾ।
ਠੀਕ ਹੈ ਠੀਕ ਹੈ। ਤੇ ਆਜੋ ਅੱਗੇ ਬਾਈ, ਜਿਵੇਂ ਆਹ ਆ ਗਈ ਆਪਣੇ ਦੂਜੇ ਨੰਬਰ ਤੇ ਗਾਂ, ਇਹਦੀ ਕੀ ਡਿਟੇਲ ਹੈ?
ਹਾਂਜੀ ਵੀਰੇ, ਇਹ ਦੂਜਾ ਸੂਆ ਬਾਈ ਰਮਨਦੀਪ ਬਾਈ।
ਠੀਕ ਹੈ, ਦੂਜਾ ਸੂਆ।
ਹਾਂ, ਦੂਜਾ ਸੂਆ ਜੀ।
ਠੀਕ ਹੈ। ਤੇ ਕਿੰਨੇ ਕੁ ਦਿਨ ਲੈ ਜੂਗੀ ਬਾਕੀ?
ਇਹ ਵੀ ਹਲੇ ਪੰਜ ਛੇ ਦਿਨ ਵੇਲੇ ਤਾਂ ਖੁੱਲੇ ਲੈ ਜੂਗੀ ਜੀ।
ਪੰਜ ਛੇ ਦਿਨ।
ਹਾਂਜੀ ਬਾਈ ਜੀ।
ਠੀਕ ਹੈ। ਤੇ ਕੀ ਰੇਟ ਰਹੂ ਇਹਦਾ?
ਇਹਦਾ ਰੇਟ ਵੀਰ ਜੀ ਨੱਬੇ ਹਜ਼ਾਰ ਰੁਪਏ ਜੀ।
ਨੱਬੇ ਹਜ਼ਾਰ।
ਹਾਂਜੀ।
ਲੈ ਵੀ ਇਹ ਇਹ ਕਿੰਨਾ ਕੁ ਦੁੱਧ ਪਾ ਦੂ ਬਾਈ?
ਦੁੱਧ ਬਾਈ ਜੀ ਪੱਚੀ ਪਲੱਸ ਦੇ ਦੇਣਾ ਖੁੱਲ੍ਹਾ ਹੀ।
ਠੀਕ ਆ, ਤੇ ਦਿਨ ਵੀ ਹਜੇ ਕਾਫੀ ਲੈ ਜੂ ਹਨਾ।
ਹਾਂਜੀ ਹਾਂਜੀ, ਇੱਕ ਹਫ਼ਤਾ ਖੁੱਲ੍ਹਾ ਲੈ ਜੂ ਬਾਈ।
ਤੇ ਬੱਬੂ ਜਿਵੇਂ ਗਾਵਾਂ ਲੇਵੇ ਦੀਆਂ ਚਾਰੇ ਜਿੰਨੀਆਂ ਹੈਗੀਆਂ ਹਨਾ, ਸਾਰੀਆਂ ਸਾਫ਼ ਆ, ਜਿਵੇਂ ਆ ਵੀ ਸਾਫ਼ ਆ ਹਨਾ, ਥਣਾ ਥੁਣਾ ਦੀਆਂ ਜਮਾ ਓਕੇ ਆ।
ਹਾਂਜੀ ਬਾਈ ਜੀ, ਹਾਂਜੀ, ਜਮਾ ਇੱਕ ਨੰਬਰ ਬਾਈ ਜੀ, ਜ਼ਿੰਮੇਵਾਰੀ ਤੇ ਭੇਜ ਦਾਂਗੇ, ਆਨਲਾਈਨ ਮੰਗਾਉਣੀ ਹੋਊ ਤਾਂ ਕਿਸੇ ਨੇ।
ਲੈ ਵੀ ਦੋਸਤੋ ਹਨਾ, ਠੀਕ ਹੈ। ਲੈ ਵੀ ਜੇ ਕਿਸੇ ਨੇ ਕਹਿੰਦੇ ਸਿੱਧਾ ਵੀ ਮੰਗਾਉਣੀ ਆ ਨਾ ਆਨਲਾਈਨ, ਤੇ ਅਸੀਂ ਜ਼ਿੰਮੇਵਾਰੀ ਆਪਦੀ ਤੇ ਭੇਜ ਦਾਂਗੇ। ਬਾਕੀ ਹਜੇ ਗਾਵਾਂ ਜੇ ਪਹਿਲੇ ਦੋ ਆਪਾਂ ਪਸ਼ੂ ਤੁਹਾਨੂੰ ਦਿਖਾਏ ਆ ਜਿਹੜੇ, ਦੋਨੇ ਦੀ ਦੋਨੇ ਗਾਵਾਂ ਕੱਚੀਆਂ ਨੇ। ਤੇ ਆਜੋ ਅਗਲੀ ਆਪਾਂ ਤੀਜੀ ਗਾਂ ਬੱਬੂ ਇੱਧਰ ਆ ਕਰਾ ਸਾਹਮਣੇ।
ਹਾਂ ਜੀ ਹਾਂ।
ਤੀਜੀ ਗਾਂ ਕਿਵੇਂ ਹੈਗੀ?
ਤੀਜੀ ਗਾਂ ਵੀਰ ਜੀ ਦੂਜਾ ਸੂਆ ਬੈੜਾ ਹੈ।
ਠੀਕ ਹੈ, ਦਸ ਦਿਨ।
ਹਾਂ, ਦਸ ਦਿਨ ਕੱਚੀ ਹੈ ਬਾਈ ਜੀ। ਹਾਂਜੀ ਖੋ
ਠੀਕ ਹੈ, ਕਿੰਨੇ ਕੁ ਦੁੱਧ ਦੀ ਮਾਲਕਣ ਰਹੂ?
ਦੁੱਧ ਬਾਈ ਜੀ ਵੀਹ ਬਾਈ ਕਿਲੋ ਜਮਾ ਖੁੱਲਾ ਪਾ ਦੇਣਾ ਨੇ।
ਵੀਹ ਕਿਲੋ। ਠੀਕ ਹੈ, ਤੇ ਕੀ ਰੇਟ ਰਹੂ ਬਾਈ?
ਹਾਂਜੀ ਬਾਈ ਹਾਂ। ਇਹਦਾ ਰੇਟ ਪਚੱਤਰ ਹਜ਼ਾਰ ਰੁਪਇਆ ਮੁੱਲ ਹੈ ਜੀ।
ਤੇ ਦੇਣੀ?
ਬਸ ਸੱਤਰ ਹਜ਼ਾਰ ਦੀ ਦੇ ਦੇ ਵੱਡੇ ਵੀਰ।
ਠੀਕ ਹੈ ਬਾਈ।
ਹਾਂ
ਲੈ ਵੀ ਦੋਸਤੋ ਇਹ ਵੀ ਗਾਂ ਤੁਸੀਂ ਚੈੱਕ ਕਰ ਲਓ। ਜੇ ਲੇਵੇ ਤੋਂ ਚਾਰੇ ਥਣਾਂ ਦੀ ਸਫਾਈ ਵਾਲੀ ਲੇਵੇ ਦੀ ਆ ਗਈ ਗਾਂ, ਤੇ ਬਾਕੀ ਨੇੜੇ ਆਪਾਂ ਕੈਮਰਾ ਲਾਤਾ, ਲੇਵੇ ਤੋਂ ਬਹੁਤ ਸਾਫ਼ ਗਾਂ ਗਈ। ਤੇ ਮੋੜ ਲਾ ਪ੍ਰਦੀਪ, ਬਣਦੇ ਕਰ ਬਣਦੇ। ਗਾਂ ਜਿਹੜੀ ਹੈਗੀ ਇਹ ਵੀ ਕੱਦ ਕਾਠ ਦੇ ਵਿੱਚ ਬਹੁਤ ਜ਼ਿਆਦਾ ਚੰਗੀ ਹੈ। ਬਾਕੀ ਹਜੇ ਨਾ ਇਹਨੇ ਪ੍ਰੋਪਰ ਬਣਨਾ ਗਾਂ ਨੇ, ਲੇਵੇ ਕੰਨੀਓ ਤਾਂ ਹਜੇ ਇਹਨੇ ਬਹੁਤ ਬਣਨਾ ਹਨਾ।
ਹਾਂ ਤਾਂ ਢਿੱਲਾ ਢੁੱਲਾ ਬਹੁਤ ਪਈਆਂ ਬਾਈ ਜੀ। ਹਾਂਜੀ ਹਾਂਜੀ, ਬਹੁਤ ਪਈਆਂ ਜੀ।
ਠੀਕ ਹੈ, ਉਹ ਠੰਡੇ ਸੀ ਜਿਵੇਂ ਤਿੰਨੇ ਦੀਆਂ ਤਿੰਨੇ ਗਾਈਆਂ ਜਿਹੜੀਆਂ ਦਿਖਾਈਆਂ।
ਠੰਡੀ ਸੀਲਾ ਬਾਈ, ਜਮਾ ਨਾ ਇੱਕ ਨੰਬਰ ਬਾਈ ਜੀ, ਜਮਾ ਜਮਾ ਠੰਡਾ ਸੀਲਾ। ਹਾਂਜੀ,
ਹੂੰ, ਠੀਕ ਹੈ ਗੱਲ। ਉਹ ਥਾਣ ਥੁਣ ਬਹੁਤ ਚੰਗਾ ਹਨਾ, ਸਹੀ ਗੱਲ ਹੈ।
ਬਹੁਤ ਚੰਗੀ ਬੱਚੀ ਜੀ। ਹਾਂਜੀ,
ਤੇ ਬੱਬੂ ਜਿਵੇਂ ਚੌਥੀ ਗਾਂ ਆ ਗਈ,
ਉਹ ਤੀਜਾ ਸੂਆ ਸੂਰ ਆਉਣ ਬਾਈ।
ਤੀਜਾ, ਠੀਕ ਹੈ, ਕਿੰਨਾ ਕੁ ਦੁੱਧ ਪਾ ਦੂ ਬੱਬੂ?
ਹਾਂਜੀ ਹਾਂਜੀ। ਦੁੱਧ ਬਾਈ ਪੱਚੀ ਛੱਬੀ ਲੀਟਰ ਦੁੱਧ ਦੂਜੇ ਸੂਏ ਚੋਇਆ ਹੋਇਆ ਮਾਲਕਾ ਦਾ ਜੀ।
ਠੀਕ ਹੈ, ਤੇ ਤਸੱਲੀ ਵਾਲੇ ਘਰੋਂ ਆਈ ਹੈ।
ਹਾਂਜੀ, ਜਮਾ ਜ਼ਿੰਮੇਵਾਰੀ ਵੀਰ ਜੀ, ਜ਼ਿੰਮੇਵਾਰੀ।
ਤੇ ਕੀ ਰੇਟ ਰਹੂ ਬੱਬੂ ਉਹਦਾ?
ਉਹਦਾ ਪਚਾਸੀ ਹਜ਼ਾਰ ਰੁਪਇਆ ਜੀ। ਹਾਂਜੀ ਬਾਈ,
ਪਚਾਸੀ ਹਜ਼ਾਰ ਰੁਪਏ। ਠੀਕ ਆ। ਲੈ ਵੀ ਗਾਂ ਦੀ ਜੇ ਗੱਲ ਕਰੀਏ ਨਾ ਆਪਾਂ ਬੇਲ ਕੰਨੀਓ ਬਹੁਤ ਜ਼ਿਆਦਾ ਲੰਮੀ ਹੈਗੀ। ਕੱਢ ਲਾ ਕਰਾਂ ਪ੍ਰਦੀਪ, ਥੋੜਾ ਜਿਹਾ ਅੱਚ ਵੀ ਕਰਦੀ ਆ।
ਨਹੀਂ ਕੁਛ ਕਹਿੰਦੀ,
ਲਿਆ ਲਿਆ ਕਰਾਂ ਹੁਣ ਲਿਆ ਬੋਚ ਕਦੇ ਨੇ ਬੰਨ ਦੇ, ਮੈਨੂੰ ਪਤਾ ਇਹ ਅੱਚ ਵੀ।
ਇਹ ਥੋੜੀ ਜਿਹੀ ਨਾ ਖੁੱਲੀ ਰਹੀ ਆ ਬਾਈ ਪਰ।
ਅੱਛਾ ਖੁੱਲੀ ਰਹੀ ਆ ਫਾਰਮ ਦੀ ਬੱਚੀ ਤਾਂ ਹੀ ਐਂ ਕਰਦੀ ਹੈ ਹਨਾ।
ਹਾਂਜੀ ਹਾਂਜੀ, ਫਾਰਮ ਦੀ ਬੱਚੀ ਆ ਬਾਈ ਜੀ, ਖੁੱਲੀ ਰਹੀ ਹੈ ਤਾਂ ਕਰਕੇ ਰੱਸੇ ਜਿਹਾ ਕਰ ਢਿੱਲਾ ਜਿਹਾ ਕਰਦੀ ਜੀ।
ਠੀਕ ਹੈ,
ਠੰਡੀ ਸੀ ਲਾਉਂ, ਕਹਿੰਦੀ ਕੁਛ ਨਹੀਂ, ਮੱਠਾ ਸ਼ਾਂਤ ਹੈ, ਜੋ ਮਰਜੀ ਬਹਿ ਜਾਓ ਜੀ।
ਹਾਂ ਹਾਂ, ਨਹੀਂ ਉਹ ਠੀਕ ਹੈ, ਉਹ ਕੱਦ ਕਾਠ ਵੀ ਠੀਕ ਹੈ ਯਾਰ ਬੱਬੂ।
ਢਿੱਲਾ ਢੁੱਲਾ ਬਹੁਤ ਪੰਗਿਆ ਜੀ, ਲੈ ਕੱਦ ਕਾਠ ਢਿੱਲਾ ਢੋਲਾ ਬਹੁਤ ਆ ਬਾਈ ਇਹਦੇ।
ਉਹ ਇਹ ਫੇਰ ਮੈਂ ਆਖਾਂ ਹਨਾ ਥਣਾਂ ਦਾ ਸਾਈਜ਼ ਵੀ ਚੰਗਾ।
ਹਾਂਜੀ ਹਾਂ, ਬਹੁਤ ਚੰਗੀ ਬੱਚੀ ਜੀ।
ਤੇ ਇਹ ਬੱਬੂ ਕਿੰਨੇ ਕੁ ਦਿਨ ਲੈ ਜੂਗੀ?
ਇਹ ਹਲੇ ਲੈ ਜਾਓ ਬਾਈ ਦਸ ਬਾਰਾਂ ਦਿਨ ਤਾਂ ਖੁੱਲੇ ਯਾਰ।
ਦਸ ਬਾਰਾਂ ਦਿਨ ਤਾਂ ਖੁੱਲੇ ਲੈ ਜੂਗੀ।
ਆਹ ਜਮਾ ਖੁੱਲੇ ਲੈ ਜਾਓ ਵੱਡੇ ਵੀਰ।
ਹਾਂ ਹਾਂ, ਸਹੀ ਗੱਲ ਆ।
ਹਾਂਜੀ
ਤੇ ਬੱਬੂ ਇੱਕ ਜਿਹੜੀ ਉਹ ਚੀਨੀ ਵੈੜ ਖੜੀ ਆ ਹਨਾ, ਉਹ ਸਾਰੇ ਮੈਨੂੰ ਐ ਸੋਹਣੀ ਬਹੁਤ ਲੱਗਦੀ ਆ ਹਨਾ, ਤੇ ਉਹਦੀ ਡਿਟੇਲ ਦੱਸ।
ਹਾਂਜੀ ਹਾਂਜੀ। ਇਹ ਪਹਿਲਾ ਸੂਆ ਸੂਣੀ ਹੈ ਵੀਰੇ ਹਲੇ।
ਅੱਛਾ ਪਹਿਲਾ ਸੂਆ, ਮੂੰਹੋਂ ਖੀਰੀ ਹੈ।
ਹਾਂਜੀ ਹਾਂ, ਮੂੰਹੋਂ ਖੀਰੀ ਹੈ ਬਾਈ। ਹਾਂਜੀ ਵੀਰ ਜੀ ਹਾਂ, ਹਲੇ ਦਸ ਦਿਨ ਪਏ ਦੀ ਵੀ ਬਾਕੀ ਜੀ।
ਠੀਕ ਹੈ, ਦਸ ਦਿਨ ਲੈ ਜੂਗੀ।
ਹਾਂ, ਦਿਨ ਪੂਰੇ ਹੋਣ ਚ ਪਏ ਦਸ ਦਿਨ ਤਾਂ ਜੀ।
ਤੇ ਦੁੱਧ ਦਾ ਜੇ ਆਪਾਂ,
ਦੁੱਧ ਬਾਈ ਜੀ ਵੀਹ ਦਾ ਪਲੱਸ ਹੀ ਦੇਊਗੀ।
ਠੀਕ ਹੈ, ਤੇ ਰੇਟ ਕੀ ਰਹੂ ਬਈ?
ਹਾਂ, ਵੀਹ ਪਲੱਸ ਦੇਣਾ ਜੀ। ਰੇਟ ਇਹਦਾ ਜੀ ਪਚੱਤਰ ਹਜ਼ਾਰ ਰੁਪਏ ਮੁੱਲ। ਹਾਂਜੀ ਬਾਈ ਜੀ।
ਪਚੱਤਰ ਹਜ਼ਾਰ ਰੁਪਏ। ਠੀਕ ਆ। ਬਾਕੀ ਬਹੁਤ ਜ਼ਿਆਦਾ ਸੋਹਣੀ ਵਹਿੜ ਹੈ ਮਿੱਤਰੋ, ਤੁਸੀਂ ਆਪ ਚੈੱਕ ਕਰ ਸਕਦੇ ਹੋ।
ਹਾਂ,
ਕੰਨਾਂ ਕੁੰਨਾਂ ਦੀ ਵੀ ਛੋਟੀ ਹੈ, ਮੂੰਹ ਮੱਥੇ ਦੀ ਵੀ ਬਹੁਤ ਜ਼ਿਆਦਾ।
ਠੰਡੀ ਸੀਲ ਇੰਨੀ ਹੈ ਗੱਲ ਬਾਹਲੀ ਸਹੂ ਆ ਜੀ।
ਹਾਂ, ਬਾਕੀ ਇੱਕ ਗੱਲ ਹੋਰ ਆ ਹਨਾ, ਥਣਾਂ ਦੀ ਜਿਹੜਾ ਹੈਗਾ ਸਾਈਜ਼ ਬਹੁਤ ਵਧੀਆ।
ਹਾਂਜੀ ਹਾਂਜੀ।
ਤੇ ਬਾਕੀ ਹਜੇ ਬਣਨਾ, ਮੈਂ ਪਹਿਲਾਂ ਵੀ ਕਹਿਣਾ ਗਾਂ ਹਨਾ ਕੱਚੀ ਹੈਗੀ। ਬਾਕੀ ਤੁਸੀਂ ਦੇਖ ਲਓ ਗਾਂ ਬਹੁਤ ਜ਼ਿਆਦਾ ਸੋਹਣੀ ਹੈ, ਠੰਡੀ ਸੀਲ ਹੈਗੀ। ਤੇ ਬਣਦੇ ਪ੍ਰਦੀਪ ਆ ਜਾਓ, ਅਗਲੀ ਗਾਂ ਆਪਾਂ ਤੁਹਾਨੂੰ ਹੋਰ ਤੋਰ ਕੇ ਦਿਖਾਉਣੇ ਆ।
ਤੇ ਬੱਬੂ ਜਿਵੇਂ ਆ ਆ ਗਈ ਆਪਣੀ ਇੱਕ ਪਿੱਛੇ ਗਾਂ, ਤੀਜਾ, ਤੇ ਇਹਦਾ ਦੁੱਧ ਦਾ
ਇਹ ਤੀਜਾ ਸੂਆ ਸੂ ਬਾਈ। ਹਾਂਜੀ ਵੀਰੇ। ਦੁੱਧ ਬਾਈ ਇਹਦਾ ਛੱਬੀ ਸਤਾਈ ਕਿਲੋ ਮਾਲਕ ਨੇ ਚੋਇਆ ਹੋਇਆ ਜੀ ਦੂਜੇ ਸੂਏ ਦਾ।
ਛੱਬੀ ਸਤਾਈ, ਠੀਕ ਆ,
ਹਾਂਜੀ, ਤੀਜਾ ਸੂਆ ਸੂਗੀ, ਹਲੇ ਦਿਨ ਪਏ ਦਸ ਇਹਦੇ ਜੀ, ਦਿਨ ਪੂਰੇ ਹੋਣ ਚ।
ਦਸ ਦਿਨ ਪਏ ਆ।
ਹਾਂ, ਰੇਟ ਇਹਦਾ ਅੱਸੀ ਹਜ਼ਾਰ ਰੁਪਏ ਮੁੱਲ ਆ ਬਾਈ ਜੀ।
ਤੇ ਰੇਟ ਕੀ ਰਹੂ ਇਹਦਾ? ਅੱਸੀ ਹਜ਼ਾਰ ਰੁਪਏ।
ਹਾਂਜੀ,
ਠੀਕ ਆ ਪ੍ਰਦੀਪ, ਤੋਰ ਦੇ। ਲੈ ਵੀ ਗਾਵਾਂ ਜਿਹੜੀਆਂ ਹੈਗੀਆਂ ਨਾ ਸਾਰੇ ਦੀਆਂ ਸਾਰੀਆਂ ਕੱਦ ਕਾਠ ਚੰਗੇ ਨੇ।
ਕੱਚੀ ਹੈ ਬੱਚੀ ਜੀ। ਹਾਂ, ਲੇਵਲ ਉਹ ਬਹੁਤ ਭਰੂਗੀ,
ਹਾਂ ਨਹੀਂ ਠੀਕ ਹੈ ਗੱਲ। ਤੀਜਾ ਸੂਆ ਸੂਣ ਵਾਲੀ ਗਾਂ ਗੀ, ਤੁਸੀਂ ਦੇਖ ਲਓ। ਬਾਕੀ ਸੋਹਣੇ ਚਮਕ ਵਾਲੀਆਂ ਗਾਵਾਂ ਨੇ ਜਿੰਨੀਆਂ ਵੀ ਆਪਾਂ ਤੁਹਾਨੂੰ ਦਿਖਾਈਆਂ ਨਾ, ਚੰਗੇ ਸਰੀਰਕ ਪੱਖੋਂ ਚੰਗੇ ਤਕੜੇ ਸਰੀਰ ਵਾਲੀਆਂ ਗਾਵਾਂ ਆ ਗਈਆਂ ਦੋਸਤੋ। ਚਮਕ ਧਮਕ ਪੂਰੀ ਹੈਗੀ ਗਾਵਾਂ ਦੇ ਵਿੱਚ, ਐਂ ਨਹੀਂ ਹੈਗਾ ਵੀ ਕਿਸੇ ਪਾਸੋਂ ਕੋਈ ਕਮੀ ਹੈ। ਤੇ ਬਣਦੇ ਪ੍ਰਦੀਪ,
ਠੰਡੀ ਸੀਲ ਬਹੁਤ ਆ ਬਾਈ, ਐਂ ਬੈਠੇ ਰਹੋ।
ਇਹ ਵੀ ਕੱਚੇ ਗਾਵਾਂ ਸਾਰੀਆਂ ਕੱਚੀਆਂ ਹੀ ਲੈ ਕੇ ਆਉਣੇ ਹਨਾ ਬੱਬੂ?
ਕੱਚੀਆਂ, ਹਾਂਜੀ ਬਾਈ ਜੀ। ਹਾਂਜੀ
ਠੀਕ ਹੈ। ਤੇ ਬੱਬੂ ਇਸ ਤੋਂ ਬਾਅਦ ਜਿਵੇਂ ਆਹ ਗਾਂ ਆ ਗਈ ਹਨਾ,
ਹਾਂਜੀ ਵੀਰੇ, ਸੂਈ ਹੋਈ ਆ ਬਾਈ, ਕ੍ਰੋਸ ਪੰਜ।
ਇਹ ਸੂਈ ਹੋਈ, ਠੀਕ ਆ।
ਹਾਂ,
ਇਹ ਕਿੱਦੇ ਸੂਈ ਹੈ ਬੱਬੂ? ਇੱਧਰ ਆਇਆ ਕਰਾਂ।
ਇਹਨੂੰ ਦੂਜਾ ਦਿਨ ਅੱਜ ਸੂਈ ਨੂੰ ਵੱਡੇ ਵੀਰ।
ਦੂਜਾ ਦਿਨ, ਠੀਕ ਹੈ।
ਹਾਂਜੀ ਹਾਂਜੀ,
ਤੇ ਬੋਲੇ ਬੋਲੇ ਤੋਂ ਤਾਂ ਹਜੇ ਮਤਲਬ ਵੀ
ਬੌਲਾ ਹੋਣੇ ਥੱਲੇ ਪੰਦਰਾਂ ਸੋਲਾਂ ਕਿਲੋ ਖੀਸ ਤਿਆਰ ਆ ਜੀ। ਹਾਂ, ਖੁੱਲੀ ਬਾਈ ਜਮਾ ਵੀਹ ਪਲੱਸ ਦੇਣਾ ਇਹਨੇ ਫਿਰ ਦੁੱਧ ਵੀਰ ਜੀ।
ਪੰਦਰਾਂ ਸੋਲਾਂ ਕਿਲੋ, ਠੀਕ ਆ।
ਚੁਆਈ ਚੁਈ ਬਹੁਤ ਚੰਗੀ ਲੱਗੀ ਵੱਡੇ ਵੀਰ, ਜਮਾ ਇੱਕ ਨੰਬਰ।
ਉਹ ਚਵਾਈ ਚਵੂਈ ਵੀ ਥਣ ਥੁਣ ਵੀ ਪੂਰਾ ਚੰਗਾ ਹਨਾ।
ਹਾਂਜੀ ਬਾਈ ਜੀ। ਹਾਂ,
ਤੇ ਕੀ ਰੇਟ ਰਹੂ ਬੱਬੂ ਇਹਦਾ ਲੈਣ ਦੇਣ?
ਇਹਦਾ ਲੈਣ ਦੇਣ ਬਾਹਠ ਹਜ਼ਾਰ ਰੁਪਏ ਵੱਡੇ ਵੀਰ।
ਬਾਹਠ ਹਜ਼ਾਰ ਰੁਪਇਆ, ਠੀਕ ਹੈ।
ਹਾਂਜੀ ਬਾਈ ਜੀ, ਦੁੱਧ ਮੈਂ ਸਾਰ ਦੁੱਧ ਇਹਦਾ ਜੀ।
ਦੁੱਧ ਇਹ ਵੀ ਪਾ ਦੂ ਹਨਾ ਚੰਗਾ। ਅੱਛਾ, ਬਾਕੀ ਦੋਸਤੋ ਤੁਸੀਂ ਦੇਖ ਲਓ, ਬੱਛਰੂ ਥੋੜਾ ਜਿਹਾ ਮੂਹਰੇ ਬੰਨਿਆ ਸੀ ਤਾਂ ਕਰਕੇ ਨਾ ਪਸਮ ਤਾਂ ਜ਼ਰੂਰ ਆਈ, ਬਾਕੀ ਸਾਈਜ਼ ਦਾ ਪਤਾ ਲੱਗ ਜੂ ਆਪਾਂ ਨੂੰ ਹਨਾ। ਸਾਈਜ਼ ਬਹੁਤ ਜ਼ਿਆਦਾ ਚੰਗੇ ਆ, ਲੇਵਾ ਵੀ ਹੈਗਾ ਜਿਹੜਾ ਨਾ ਗੋਲ ਪਿਆ, ਤੁਸੀਂ ਆਪ ਦੇਖ ਸਕਦੇ ਹੋ। ਬਾਕੀ ਜਿੰਨੀ ਵੀ ਹੈਗੀ ਹੈ ਤਸੱਲੀ ਘਰੇ ਆ ਕੇ ਤੁਸੀਂ ਦੋ ਟਾਈਮ ਦੀ ਚਵਾਈ ਕਰਕੇ ਤੁਸੀਂ ਕਰ ਸਕਦੇ ਹੋ। ਦੇਖੋ ਤੁਸੀਂ ਹਨਾ, ਵੀਡੀਓ ਦੇ ਵਿੱਚ ਤੁਹਾਨੂੰ ਪਤਾ ਲੱਗ ਹੀ ਜਾਊਗਾ। ਬਾਕੀ ਥਣਾ ਥੁਣਾ ਦਾ ਸਾਈਜ਼ ਵੀ ਦੇਖ ਲਓ, ਪੂਰੀ ਤਕੜੇ ਸਰੀਰ ਵਾਲੀ ਗਾਂ ਗੀ। ਤੇ ਆ ਜਾਓ, ਇਹ ਤੋਂ ਬਾਅਦ ਆਪਾਂ ਤੁਹਾਨੂੰ ਆਹ ਜਿਹੜੀ ਜਰਸੀ ਇਹ ਦਿਖਾਉਣੇ ਆ। ਤੇ ਬੱਬੂ ਜਿਵੇਂ ਆਹ ਆ ਗਈ ਜਰਸੀ ਹਨਾ, ਤੇ ਇਹਦੀ ਕੀ ਡਿਟੇਲ ਆ ਬਾਈ?
ਹਾਂਜੀ ਬਾਈ ਜੀ, ਇਹ ਪਹਿਲਾ ਸੂਆ ਸੂ ਵੱਡੇ ਵੀਰ।
ਪਹਿਲਾ ਸੂਆ, ਠੀਕ ਹੈ।
ਹਾਂਜੀ ਹਾਂ, ਠੰਡੀ ਸੀਲ ਆ ਬਾਈ, ਜੇ ਮਰਜ਼ੀ ਹੱਥ ਹੱਥ ਮਾਰੀ ਜਾ, ਕੁਛ ਨਹੀਂ ਜਮਾ ਸਾਫ।
ਹਾਂ ਇਹ ਤਾਂ ਹੁੰਦੀਆਂ ਤਾਂ ਜ਼ਿਆਦਾਤਰ ਠੰਡੀਆਂ ਹਨਾ।
ਹਾਂਜੀ ਹਾਂ, ਠੰਡੀ ਆ ਬਾਈ।
ਤੇ ਬੱਬੂ ਜਿਵੇਂ ਦੁੱਧ ਕਿੰਨਾ ਕੁ ਪਾ ਦੂ?
ਦੁੱਧ ਬਾਈ ਜੀ ਇਹ ਵੀਹ ਕਿਲੋ ਦਾ ਜਮਾ ਖੁੱਲਾ ਦੇ ਦੂ ਆਰਾਮਦਾਰੀ ਨਾਲ।
ਠੀਕ, ਆਸ ਹੁੰਦੀ ਆ ਆਪਾਂ ਨੂੰ ਹਨਾ ਦੁੱਧ ਦੀ।
ਬਹੁਤ ਚੰਗੀ ਗਾਂ ਦੀ ਬੱਚੀ ਜੀ। ਹਾਂਜੀ ਹਾਂਜੀ ਬਾਈ, ਮਾ
ਬਾਕੀ ਦੁੱਧ ਰਹਿ ਗਿਆ ਮੈਂ ਕਹਿੰਦਾ ਸੇਵਾ ਦਾ, ਸਹੀ ਗੱਲ ਹੈ ਇਹ।
ਸੇਵਾ ਦਾ ਬਾਈ ਜੀ। ਹਾਂ ਹਾਂਜੀ ਹਾਂ,
ਤੇ ਇਹਦਾ ਕੀ ਰੇਟ ਰਹਿ ਗਿਆ ਬਈ?
ਇਹਦਾ ਰੇਟ ਪੈਂਹਠ ਹਜ਼ਾਰ ਰੁਪਏ ਮੁੱਲ ਆ ਬਾਈ ਜੀ।
ਠੀਕ ਹੈ,
ਹਾਂ, ਪਚਵੰਜਾ ਹਜ਼ਾਰ ਦੀ ਬੱਚੀ ਦੇ ਦਾਂਗੇ ਜੇ ਕੋਈ ਲੈਣਾ ਚਾਹੁੰਦਾ ਤਾਂ। ਹਾਂ,
ਚਲੋ ਠੀਕ ਹੈ ਗੱਲ ਤੇਰੀ। ਲੈ ਵੀ ਦੋਸਤੋ ਤੁਸੀਂ ਦੇਖ ਲਓ ਹਨਾ, ਮੂੰਹ ਮੱਥੇ ਦੀ ਦੇਖ ਲਓ, ਕੰਨਾਂ ਕੁੰਨਾਂ ਦੀ, ਦੋ ਦੰਦ ਹੈ, ਠੀਕ ਹੈ, ਕੰਨਾਂ ਕੁੰਨਾਂ ਦੀ ਵੀ ਚੈੱਕ ਕਰ ਲਓ।
ਹਲੇ ਦੋ ਦੰਦ ਦਾ ਮੂੰਹੋਂ ਵੱਡੇ ਵੀਰ। ਹਾਂਜੀ ਬਾਈ, ਦੋ ਦੰਦ। ਹਾਂਜੀ ਹਾਂਜੀ,
ਤੇ ਬਾਕੀ ਥੱਲੋਂ ਤੁਸੀਂ ਦੇਖ ਲਓ, ਥਣ ਦਾ ਸਾਈਜ਼ ਵੀ ਬਹੁਤ ਵਧੀਆ ਤੇ ਬਿੱਥੀ ਤੇ ਜਿਹੜਾ ਹੈਗਾ ਥਣ ਲੱਗਿਆ ਹੋਇਆ। ਬਾਕੀ ਚਮਕ ਧਮਕ ਮੈਂ ਪਹਿਲਾਂ ਵੀ ਕਹਿੰਦਾ ਸਾਰੇ ਪਸ਼ੂ ਆ ਜਿਹੜੇ ਬਹੁਤ ਚੰਗੀ ਚਮਕ ਧਮਕ ਵਾਲੇ ਆ।
ਨਾ ਪੁੱਤ ਨਾ।
ਪਾਸੇ ਦੀ ਕਰ ਲਓ, ਕੋਈ ਨਹੀਂ ਕੋਈ ਨਹੀਂ ਕੋਈ। ਤੇ ਇੱਕ ਬੱਬੂ ਹਨਾ ਅੰਦਰ ਵੀ ਖੜੀਆਂ ਜਿਹੜੀਆਂ ਗਾਵਾਂ ਆਪਾਂ ਉਹ ਵੀ ਦਿਖਾ ਦਈਏ।
ਹਾਂ, ਚੁਆਈ ਤਾਂ ਕਰਤੀ ਵੀਰ ਜੀ।
ਚਵਾਈ ਕਰਤੇ, ਚਲੋ ਕੋਈ ਗੱਲ ਨਹੀਂ, ਆ ਜਾਓ ਆਪਾਂ ਅੰਦਰ ਚੱਲਦੇ।
ਹਾਂ, ਚੁਆਈ ਹੋ ਗਈ ਉਹਨਾਂ ਦੇ ਵੱਡੇ ਵੀਰ।
ਤੇ ਬੱਬੂ ਜਿਵੇਂ ਉਹ ਗਾਂ ਆ ਗਈ ਹਨਾ, ਇੱਕ ਸਿੰਗ ਮਤਲਬ ਗਾਂ ਦੇ।
ਹਾਂਜੀ ਬਾਈ ਜੀ, ਹਾਂ, ਉਹ ਕੱਢਿਆ ਹੋਇਆ ਸਿੰਗ ਕਚਰਾ ਜਿਹਾ ਕੱਢ ਲੈਂਦਾ ਪਸ਼ੂ ਜੀ।
ਠੀਕ ਹੈ,
ਦੂਜਾ ਸੂਆ ਵੱਛੀ ਹੈ, ਦੁੱਧ ਦੇ ਦੂ ਵੀਹ ਕਿਲੋ ਜਮਾ ਖੁੱਲਾ ਆਰਾਮ ਨਾਲ ਜੀ।
ਵੀਹ ਕਿਲੋ।
ਹਾਂਜੀ ਬਾਈ ਜੀ, ਪੰਦਰਾਂ ਸੋਲਾਂ ਕਿਲੋ ਬੌਲੀ, ਦੂਜਾ ਸੂਆ ਜੀ।
ਕਿੰਨਵੇਂ ਸੂਏ? ਦੂਜਾ ਸੂਆ।
ਹਾਂਜੀ ਬਾਈ।
ਕੱਦ ਕਾਠ ਬਹੁਤ ਆ ਗਾਂ ਦਾ।
ਕੱਦ ਕਾਠ ਚੰਗਾ ਜੀ, ਠੰਡੀ ਸੀਲ ਹੈ, ਜਿਵੇਂ ਮਰਜ਼ੀ ਬੈਠੇ ਰਹੋ ਜੀ, ਕੋਈ ਸਹਿ ਸੁਭਾਅ ਦੀ ਤਾਜ਼ੀ ਸੂਈ ਜੀ, ਜਿਵੇਂ ਮਰਜ਼ੀ ਬੈਠੇ ਰਹੋ।
ਠੀਕ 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 ਹੈ, ਠੀਕ ਹੈ। ਤਾਜੀ ਸੂਈ ਹੈ। ਠੀਕ ਹੈ। ਚਲੋ ਮੈਂ ਇੱਕ ਵਾਰੀ ਮੈਂ ਤਾਂ ਆਖਿਆ ਮੈਂ ਕਿਹਾ ਦਿਖਾ ਦਈਏ ਹਨਾ, ਕਈ ਵਾਰੀ ਕਿਸੇ ਦਰਸ਼ਕ ਵੀਰ ਨੂੰ ਇਹ ਵੀ ਪਸੰਦ ਆ ਜਾਂਦੇ।
ਹਾਂਜੀ ਹਾਂ।
ਇਹਦਾ ਕੀ ਰੇਟ ਰਹੂਗਾ?
ਹਾਂਜੀ ਵੀਰੇ, ਇਹ ਵੱਛੀ ਸੱਠ ਹਜ਼ਾਰ ਦੀ ਦੇ ਦੇਂਗੇ ਵੱਡੇ ਵੀਰ।
ਸੱਠ ਹਜ਼ਾਰ ਦੀ।
ਹਾਂਜੀ ਬਾਈ ਜੀ।
ਠੀਕ ਹੈ। ਤੇ ਥਣਾ ਥੁਣਾ ਕਨੀ ਓਕੇ ਹੈ?
ਹਾਂਜੀ, ਜਮਾ ਇੱਕ ਨੰਬਰ ਬਾਈ, ਜ਼ਿੰਮੇਵਾਰੀ।
ਠੀਕ ਹੈ। ਤੇ ਉਹ ਆ ਗਿਆ ਇਹਦਾ ਜੇ ਬੱਚਾ ਕਿ ਬੱਚੀ?
ਹਾਂਜੀ, ਵੱਛੀ ਹੈ ਵੀਰ ਜੀ ਮਗਰ।
ਬੱਚੀ। ਠੀਕ ਹੈ।
ਹਾਂਜੀ ਹਾਂ, ਜਰਸੀ ਕ੍ਰਾਸ ਹੈ ਵੀਰੇ।
ਤੇ ਇੱਕ ਆ ਗਈ ਬੱਬੂ ਆਹ ਜਿਵੇਂ। ਠੀਕ ਹੈ, ਜਰਸੀ ਕ੍ਰਾਸ ਦੇ ਵਿੱਚ ਆ ਗਈ ਇਹ, ਮਿਕਸ ਜੀ ਆ ਗਈ ਹਨਾ।
ਹਾਂ ਹਾਂਜੀ ਬਾਈ ਜੀ, ਹਾਂ ਹਾਂਜੀ, ਮਿਕਸੀ।
ਠੀਕ ਹੈ। ਇਹ ਵੀ ਇਹ ਕਿੰਨੇ ਦਿਨ ਹੋ ਗਏ ਸੂਈ ਨੂੰ ਇਹਨੂੰ?
ਇਹਨੂੰ ਵੀਰੇ ਅੱਜ ਸੱਤਵਾਂ ਦਿਨ ਆ, ਹੁਣ ਪੰਦਰਾਂ ਕਿਲੋ ਬੌਲੀ ਚਵਾ ਦਾਂਗੇ।
ਚਬਾ ਦੋਗੇ? ਕੀ ਰੇਟ ਰਹੂ ਇਹਦਾ?
ਹਾਂਜੀ ਬਾਈ, ਖੁੱਲਾ ਚਵਾ। ਇਹ ਵੱਛੀ ਸੱਠ ਹਜ਼ਾਰ ਦੀ ਇਹ ਦੇ ਦਾਂਗੇ ਜੀ।
ਸੱਠ ਹਜ਼ਾਰ ਦੀ।
ਹਾਂ, ਦੂਜਾ ਸੂਆ ਜੀ, ਥਣ ਥੁਣ ਬਹੁਤ ਚੰਗਾ ਲੱਗਿਆ ਜੀ।
ਠੀਕ ਹੈ। ਲੇਵਾ ਲੂਵਾ ਬਹੁਤ ਆ ਹਨਾ।
ਹਾਂ, ਹੁਣ ਤਾਂ ਗਾਈਆਂ ਦੀ ਚਵਾਈ ਹੋ ਗਈ ਨਾ ਜੀ।
ਠੀਕ ਹੈ, ਹੁਣ ਤਾਂ ਜਿਵੇਂ ਸਹੀ ਗੱਲ ਆ।
ਹਾਂ,
ਠੀਕ ਹੈ। ਤੇ ਆ ਇਹਦੇ ਮਗਰ ਬੱਚਾ ਕਿ ਬੱਚੀ?
ਇਹ ਬੱਚਾ ਜੀ,
ਠੀਕ ਹੈ। ਇਹਦਾ ਕੀ ਰੇਟ ਰਹੂ?
ਇਹ ਸੱਠ ਹਜ਼ਾਰ ਦੀ ਦੇ ਦਾਂਗੇ ਬਾਈ ਜੀ, ਹਜ਼ਾਰ ਦੋ ਹਜ਼ਾਰ ਕੋਈ ਲੈਸ ਕਰ ਦਾਂਗੇ ਚਵਾਊ ਤੋਂ ਬਾਈ।
ਸੱਠ ਹਜ਼ਾਰ। ਠੀਕ ਹੈ, ਠੀਕ ਹੈ, ਠੀਕ ਹੈ। ਆ ਜਾ। ਹਾਂ ਬੱਬੂ, ਜਿਵੇਂ ਹੁਣ ਆਪਾਂ ਸਾਰੇ ਪਸ਼ੂ ਆ ਜਿਹੜੇ ਆਪਣੇ ਕੋਲੇ ਹਨਾ, ਉਹਦਾ ਆਪਾਂ ਤੋਰ ਕੇ ਦਿਖਾਤੇ ਜਿਵੇਂ।
ਹਾਂਜੀ ਬਾਈ ਜੀ, ਹਾਂਜੀ ਵੀਰੇ, ਹਾਂਜੀ।
ਤੇ ਇੱਕ ਤਾਂ ਤੂੰ ਨੰਬਰ ਦੱਸ ਦੇ ਆਪਣਾ ਪਹਿਲਾਂ।
ਨੰਬਰ ਮੇਰਾ ਚੁਰਾਨਵੇਂ ਛੇ ਸੌ ਇਕਹੱਤਰ ਜੀ, ਸੱਤਰ ਚਾਰ ਸੌ ਇਕਹੱਤਰ, ਉਨਾਸੀ ਅੱਠ ਸੌ ਉਣਾਨਵੇਂ, ਦਸ ਛੇ ਸੌ ਅਠਾਹਠ।
ਠੀਕ ਹੈ, ਠੀਕ ਹੈ। ਤੇ ਪ੍ਰਦੀਪ ਤੂੰ ਵੀ ਬੋਲ ਦੇ ਉੱਚੀ ਦੇ ਨੇ।
ਹਾਂਜੀ
ਮੇਰਾ ਨੰਬਰ ਤਿਰਾਸੀ ਨੌ ਸੌ ਅੱਸੀ ਗਿਆਰਾਂ ਤਿੰਨ ਚੁਰਾਸੀ।
ਠੀਕ ਹੈ। ਤੇ ਬੱਬੂ ਜਿਵੇਂ ਤੁਹਾਡੇ ਕੋਲੇ ਟਰਾਂਸਪੋਰਟ ਦਾ, ਜਿਵੇਂ ਕੋਈ ਬਾਹਰ ਮਾਲ ਮੰਗਾ ਲੈਂਦਾ ਹਨਾ, ਤੇ ਉਹਦੇ ਵਾਸਤੇ ਜਮਾ ਪੂਰਾ ਪ੍ਰਬੰਧ ਹੈ?
ਹਾਂਜੀ ਬਾਈ ਜੀ, ਹਾਂਜੀ ਹਾਂ ਵੀਰੇ, ਜਮਾ ਘਰ ਤੱਕ ਦੀ ਜ਼ਿੰਮੇਵਾਰੀ ਹੈ ਵੱਡੇ ਵੀਰ।
ਠੀਕ ਹੈ। ਤੇ ਠੀਕ ਹੈ, ਕਿੱਥੇ ਕਿੱਥੇ ਮਾਲ ਜਾਂਦਾ ਬੱਬੂ?
ਹਾਂ, ਮਹਾਰਾਸ਼ਟਰ ਆਪਣਾ ਮਾਲ ਜਾਂਦਾ ਜੀ। ਹਾਂ, ਮਹਾਰਾਸ਼ਟਰ ਜਾਂਦਾ ਜੀ, ਗੁਜਰਾਤ ਜਾਂਦਾ ਬਾਈ ਜੀ।
ਅੱਛਾ, ਗੁਜਰਾਤ ਦੇ ਵਿੱਚ ਵੀ ਜਾਂਦਾ।
ਹਾਂਜੀ ਹਾਂ, ਹਾਂਜੀ ਬਾਈ ਜੀ।
ਠੀਕ ਹੈ, ਠੀਕ ਹੈ। ਵੀ ਇਕੱਲੇ ਪੰਜਾਬ ਤੋਂ ਨਹੀਂ ਵੀ ਮਤਲਬ
ਬਾਕੀ ਆਪਣੇ ਘਰੇ ਆ ਕੇ ਬੰਦਾ ਦੋ ਦਿਨ ਰਹਿ ਸਕਦਾ ਜੀ, ਦੋ ਦਿਨ ਰਹਿ ਕੇ ਚਵਾਈ ਕਰਕੇ ਦੇਖ ਕੇ ਪਸ਼ੂ ਫੇਰ ਲਿਆ ਸਕਦਾ ਜੀ। ਕੋਈ ਖਰਚਾ ਵਰਚਾ ਨਹੀਂ, ਤੂੜੀ ਤੰਦ ਦਾ ਸਭ ਆਪਣਾ ਆਪਣਾ ਘਰੋਂ ਦੇਵਾਂਗੇ ਜੀ।
ਫੇਰ ਲਿਜਾ ਘਰੋਂ ਦੇਵੋਗੇ ਪਸ਼ੂਆਂ ਵਾਸਤੇ।
ਹਾਂਜੀ ਬਾਈ ਜੀ, ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ,
ਬਾਕੀ ਰਹਿਣ ਸਹਿਣ ਲਈ ਵਧੀਆ ਆਪਣੇ ਘਰੇ ਹੈ ਜੀ, ਜੇ ਮਰਜ਼ੀ ਰਹੇ ਕੋਈ।
ਠੀਕ ਹੈ। ਨਹੀਂ ਨਹੀਂ, ਬਹੁਤ ਬਹੁਤ ਧੰਨਵਾਦ। ਜਦੋਂ ਆਪਾਂ ਕਿਸੇ ਦੀ ਚੰਗਾ ਕਰਦੇ ਹਾਂ ਨਾ, ਹੈਲਪ ਕਰਦੇ ਹਾਂ ਹਨਾ ਪਸ਼ੂਆਂ 'ਚ, ਤੇ ਬਾਕੀ ਪਸ਼ੂ ਵੀ ਜਿਹੜੇ ਹੈਗੇ ਸਾਰੇ ਚੰਗੇ ਹੁੰਦੇ ਆ।
ਹਾਂਜੀ ਬਾਈ, ਹਾਂਜੀ ਹਾਂਜੀ ਹਾਂਜੀ। ਬਾਕੀ ਬਾਈ ਜੀ ਆਪਾਂ ਝੂਠ ਮਾਰ ਕੇ ਨਹੀਂ ਸਕਦੇ ਵੀ ਮੰਗ ਲਿਆ ਪੰਜਾਹ ਹਜ਼ਾਰ ਤਾਂ ਬੰਦਾ ਇੱਥੇ ਆ ਜਾਂਦਾ ਹੈਗਾ, ਮੁੜ ਕੇ ਅਗਲੇ ਫਰਾਡ ਕਰੀ ਜਾਂਦੇ ਨਾ।
ਠੀਕ ਹੈ, ਠੀਕ ਠੀਕ ਹੈ।
ਮੁੱਲ ਜਿਹੜਾ ਦੱਸਾਂਗੇ ਉਹੀ ਹੋਊਗਾ ਜੀ।
ਸਹੀ ਗੱਲ ਆ ਹਨਾ, ਜਿਹੇ ਜਿਹਾ ਰੁੱਤ ਰੁੱਤ ਦਾ ਮੁੱਲ ਹੈ।
ਹਾਂ, ਇਹ ਨਹੀਂ ਵੀ। ਹਾਂਜੀ ਬਾਈ ਜੀ, ਹਾਂਜੀ ਹਾਂ। ਹੁਣ ਬੰਦਾ ਚਾਰ ਸੌ ਕਿਲੋਮੀਟਰ ਦੂਰ ਤੋਂ ਚੱਲ ਕੇ ਆ ਗਿਆ ਜੀ, ਆਪਾਂ ਫੋਨ ਤੇ ਪੰਜਾਹ ਮੰਗ ਲਿਆ ਵੀਡੀਓ 'ਚ, ਇੱਥੇ ਆਉਂਦੇ ਨੂੰ ਕਹਿੰਦੇ ਸੇਲ ਸੇਲ ਹੋ ਗਈ ਜਾਂ ਐ ਹੋ ਗਈ, ਜਿਹੜੀ ਜਿਹੜੀ ਚੀਜ਼ ਕਹਿਤੀ ਉਹੀ ਮਿਲੂਗੀ ਬਾਈ ਜੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ,
ਤੇ ਬੱਬੂ ਕਿੰਨੇ ਪਸ਼ੂ ਜਿਹੜੇ ਹਰ ਟਾਈਮ ਕਿੰਨੇ ਕਿੰਨੇ
ਹਰ ਟਾਈਮ ਵੀਰ ਜੀ ਦਸ ਗਾਵਾਂ ਆਪਣੇ ਕੋਲੇ ਹੁੰਦੀਆਂ ਹੀ ਹੁੰਦੀਆਂ ਜੀ। ਹਾਂਜੀ ਹਾਂ, ਚੰਗੀ ਚੰਗੀ ਗਾਵਾਂ।
ਹੁੰਦੀਆਂ ਹੀ ਹੁੰਦੀਆਂ ਨੇ, ਆਉਂਦੀਆਂ ਜਾਂਦੀਆਂ ਹੀ ਰਹਿੰਦੀਆਂ।
ਹਾਂਜੀ ਬਾਈ ਜੀ, ਹਾਂਜੀ
ਠੀਕ ਹੈ, ਜਦੋਂ ਮਰਜ਼ੀ ਕੋਈ ਵੀ ਬੰਦਾ ਫੋਨ ਲਾ ਕੇ ਹਨਾ ਪੂਰੀ ਡਿਟੇਲ ਲੈ ਕੇ ਪਸ਼ੂਆਂ ਦਾ ਵੀਡੀਓ ਪਵਾ ਕੇ ਲਿਜਾ ਸਕਦਾ।
ਹਾਂਜੀ ਵੀਰੇ, ਹਾਂ ਹਾਂਜੀ ਹਾਂਜੀ ਹਾਂਜੀ, ਲਿਆ ਸਕਦਾ ਬਾਈ ਜੀ, ਲਿਆ ਸਕਦਾ।
ਠੀਕ ਹੈ।
ਹਾਂਜੀ, ਠੀਕ ਹੈ ਬਾਈ ਜੀ।
ਤੇ ਬਹੁਤ ਬਹੁਤ ਧੰਨਵਾਦ ਵੀ ਤੁਹਾਡਾ। ਠੀਕ ਹੈ। ਤੇ ਲੈ ਵੀ ਦੋਸਤੋ ਹਨਾ, ਆਪਾਂ ਇੱਕ ਵਾਰੀ ਫੇਰ ਜਿਹੜੀ ਹੈਗੀ ਹੈ ਨਿਗਾਹ ਮਰਵਾ ਦਈਏ ਤੁਹਾਡੇ ਜਿਹੜੇ ਆਪਾਂ ਪਸ਼ੂ ਦਿਖਾਏ ਹੈਗੇ, ਤੇ ਬਹੁਤ ਸੋਹਣੇ ਜਿਹੜੇ ਹੁੰਦੇ ਆ ਪਸ਼ੂ, ਤੇ ਕੋਈ ਵੀ ਵੀਰ ਇੱਥੇ ਆ ਕੇ ਖਰੀਦ ਸਕਦਾ। ਠੀਕ ਹੈ। ਲਾਸਟ ਦੇ ਉੱਤੇ ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਨਾ ਚਾਹੁੰਦੇ ਹਾਂ ਜਿੰਨੇ ਵੀ ਵੀਰ ਆਪਣੀ ਵੀਡੀਓ ਨੂੰ ਸ਼ੇਅਰ ਕਰਦੇ ਹੁੰਦੇ।